ਰਾਸਮੀ ਸਾਗਰ ਵੀਰੇ ਨੇ ਕੁਛ ਨਹੀਂ ਕਿਹਾ ਡੈਡੀ ਨੂੰ, ਹਨਾ। ਡੈਡੀ ਨੇ ਸਗੋਂ ਆਪ ਕਿਹਾ ਕਿ ਇੱਦਾਂ ਇੱਦਾਂ ਕਰਕੇ ਬੇਟੇ ਨੇ ਕੱਲ੍ਹ ਕੁਛ ਜ਼ਿਆਦਾ ਹੀ ਉੱਚਾ ਨੀਵਾਂ ਬੋਲ ਲਿਆ। ਸਾਗਰ ਵੀਰਾ ਅੱਗੋਂ ਕਹਿੰਦਾ ਵੀ ਨਹੀਂ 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 ਨਹੀਂ, ਜੋ ਬਾਬਾ ਜੀ ਨੇ ਉਹਦੇ ਮੂੰਹ ਚੋਂ ਕਢਵਾਇਆ ਉਹਨੇ ਉਹੀ ਗੱਲ ਕੀਤੀ ਵੀ ਤੁਸੀਂ ਟੈਨਸ਼ਨ ਨਾ ਲਓ, ਸਾਰਾ ਕੁਝ ਜਮਾਂ ਠੀਕ ਹੈ, ਹਨਾ। ਉਸ ਤੋਂ ਬਾਅਦ ਤੁਸੀਂ ਯਕੀਨ ਮੰਨਿਓ ਕਿ ਜ਼ਿੰਦਗੀ ਨਾ ਇੱਕ ਤਰ੍ਹਾਂ ਨਾਲ ਬਦਲ ਹੀ ਗਈ। ਮੈਂ ਆ ਘਰਦਿਆਂ ਨੂੰ ਕਿਹਾ ਵੀ ਮੈਂ ਤਾਂ ਨਾ ਆਇਲਸ ਕਰਨੀ ਹੈਗੀ ਆ, ਅਤੇ ਘਰ ਦੇ ਜਿਵੇਂ ਮੰਮੀ ਤਾਂ ਕਹਿੰਦੇ ਹਾਂ ਹਾਂ ਵੀ ਤੂੰ ਕਰ ਲਾ, ਅਤੇ ਕਹਿੰਦੇ ਵੀ ਤੇਰੇ ਤੋਂ ਹੋਣੀ ਤਾਂ ਹੈ ਨਹੀਂ ਗੀ। ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਵੇਖਦਾ ਹੈਗਾ। ਪਰ ਡੈਡੀ ਕਹਿੰਦੇ ਵੀ ਨਾ ਨਾ, ਮੈਂ ਨਹੀਂ ਬਾਹਰ ਭੇਜਣਾ ਹੈਗਾ, ਕਿਉਂਕਿ ਮੈਂ ਕੋਈ ਵੀ ਕੰਮ ਕਰਨ ਲੱਗਦਾ ਸੀਗਾ ਤਾਂ ਡੈਡੀ ਨਾ ਵਿੱਚ ਜਿਵੇਂ ਆ ਆ ਜਾਂਦੇ ਹੁੰਦੇ ਸੀ। ਇੱਦਾਂ ਹੀ ਪਹਿਲਾਂ ਮੈਂ ਨਾ ਇੱਕ ਮੇਰਾ ਜਾਣਕਾਰ ਹੈਗੇ ਆ, ਪਹਿਲਾਂ ਮੈਂ ਜਿਵੇਂ ਚਿੰਤਪੁਰਨੀ ਮਾਤਾ 'ਤੇ ਜਾਂਦਾ ਹੁੰਦੇ ਆ ਚਾਚਾ ਜੀ ਬੱਸ ਲੈ ਕੇ, ਅਤੇ ਮੈਂ ਉਹ ਉੱਥੇ ਨਾ ਇੱਕ ਚਾਚੇ ਦੇ ਨਾਲ ਇੱਕ, ਮੈਂ ਉਹਨਾਂ ਨੂੰ ਚਾਚਾ ਜੀ ਕਹਿੰਦਾ ਹੈਗਾ, ਬਰਾੜ ਅੰਕਲ, ਅਤੇ ਉਹ ਵੀ ਸਾਡੇ ਨਾਲ ਜਾਂਦੇ ਹੁੰਦੇ ਸੀਗੇ। ਉਹਨਾਂ ਨੇ ਨਾ ਬਹੁਤ ਵਧੀਆ ਮਾਰਕੀਟ ਬਣਾਈ ਹੋਈ ਆ ਸਾਡੇ ਪਿੰਡ, ਜਿਵੇਂ ਸ਼ਹਿਰ ਦੇ ਵਾਂਗੂ ਮੋਲ ਮੋਲ ਟਾਈਪ ਦੁਕਾਨ ਜਿਹੀ ਬਣਾਈ ਸੀਗੀ ਉਹਨਾਂ ਨੇ, ਬਹੁਤ ਜਿਵੇਂ ਸਾਰੀਆਂ ਮਹਿੰਗੀਆਂ, ਇੱਕ ਉਹਨਾਂ ਦੇ ਵੱਡੇ ਵੱਡੇ ਘਰ ਵੀ ਆਸੇ ਪਾਸੇ ਸਾਰੇ ਲੱਗੇ ਹੋਏ ਸੀ। ਮੈਨੂੰ ਕਹਿੰਦੇ ਵੀ ਆਪਾਂ ਦੋਵੇਂ ਮਿਲ ਕੇ ਦੁਕਾਨ ਖੋਲ੍ਹਦੇ ਹਾਂ। ਮੈਂ ਕਿਹਾ ਠੀਕ ਆ, ਆਪਾਂ ਖੋਲ੍ਹ ਲੈਂਦੇ ਹੈਗੇ ਹਾਂ, ਹੈ ਨਾ। ਅਤੇ ਉਦੋਂ ਬਾਅਦ ਉਹ ਮੈਨੂੰ ਕਹਿੰਦੇ ਵੀ ਤੈਨੂੰ ਜ਼ਿਆਦਾ ਪੈਸੇ ਪੂਸੇ ਪਾਉਣ ਦੀ ਵਿੱਚ ਜਮਾਂ ਲੋੜ ਹੈ ਨਹੀਂ ਗੀ, ਵੀ ਸਾਰੇ ਪੈਸੇ ਮੈਂ ਪਾਊਂਗਾ, ਪਰ ਆਪਾਂ ਤੇਰਾ ਹਿੱਸਾ ਰੱਖ ਲਵਾਂਗੇ ਦੁਕਾਨ ਦੇ ਵਿੱਚ। ਮੈਂ ਕਿਹਾ ਹਾਂ ਵੀ, ਕਿਉਂਕਿ ਮੈਨੂੰ ਨੌਲੇਜ ਬਹੁਤ ਸੀਗੀ ਦੁਕਾਨਦਾਰੀ ਦੀ, ਮੈਂ ਧਿਆਨ ਬਹੁਤ ਦਿੰਦਾ ਸੀ ਅਤੇ ਡੈਡੀ ਦੀ ਦੁਕਾਨ 'ਤੇ ਕੰਮ ਘਟਦਾ ਪਿਆ ਸੀ, ਤਾਂ ਕਰਕੇ ਮੈਂ ਕਿਹਾ ਚੱਲ ਵੀ ਮੈਂ ਉੱਥੇ ਦੁਕਾਨ ਕਰ ਲੈਂਦਾ ਹੈਗਾ ਬਰਾੜ ਨਾਲ ਮਿਲ ਕੇ। ਆ ਡੈਡੀ ਨੇ ਸਾਰੇ ਰਿਸ਼ਤੇਦਾਰ ਬੁਲਾ ਲਏ, ਇੱਕ ਡੈਡੀ ਦੇ ਮਾਸੜ ਜੀ ਹੈਗੇ ਹੈਗੇ ਆ, ਉਹਨਾਂ ਨੂੰ ਬੁਲਾ ਲਿਆ। ਉਹ ਉੱਦਾਂ ਵੀ ਜਿਵੇਂ ਪਿੰਡ ਪਿੰਡ ਦੇ ਜਿਵੇਂ ਹੈਗੇ ਆ, ਜਿਵੇਂ ਸਾਰੇ ਉਹਨਾਂ ਤੋਂ ਆਪਦੇ ਫੈਸਲੇ ਫੂਸਲੇ ਕਰਵਾਉਣ ਆਉਂਦੇ ਹੁੰਦੇ ਆ। ਮੇਰੀ ਭੂਆ ਹੋਰਾਂ ਨੂੰ ਬੁਲਾ ਲਿਆ, ਮਾਮੇ ਹੋਰਾਂ ਨੂੰ ਬੁਲਾ ਲਿਆ ਵੀ ਮੈਂ ਨਹੀਂ ਇਹਨੂੰ ਕ- ਦੁਕਾਨ ਕਰਨ ਦੇਣੀ ਗੀ, ਕਹਿੰਦੇ ਜੱਟ ਤੇ ਮਹਾਜਨ ਦਾ ਕੋਈ ਸੀਰ ਨਹੀਂ ਹੁੰਦਾ ਗਾ। ਮੈਂ ਕਿਹਾ ਵੀ ਤੁਹਾਡੇ ਬਾਬਾ ਜੀ ਵੀ ਆਪਣੇ ਜੱਟ ਹੀ ਹੈਗੇ ਆ, ਵੀ ਤੁਸੀਂ ਐਂ ਕਾਹਤੋਂ ਕਹਿੰਦੇ ਹੈਗੇ ਹੋ? ਕਹਿੰਦੇ ਨਹੀਂ ਨਹੀਂ, ਵੀ ਮੈਂ ਨਹੀਂ ਉਹਦੇ ਨਾਲ ਤੈਨੂੰ ਦੁਕਾਨ ਕਰਨ ਦੇਣੀ ਗੀ। ਮੈਂ ਕਿਹਾ ਠੀਕ ਆ ਬਈ। ਐਤਕੀ ਫਿਰ ਡੈਡੀ ਨੇ ਜਦੋਂ ਮੈਂ ਆਇਲਸ ਦਾ ਕਿਹਾ ਤੇ ਡੈਡੀ ਨੇ ਫਿਰ ਰਿਸ਼ਤੇਦਾਰ ਬੁਲਾ ਲਏ। ਸਾਰੇ ਰਿਸ਼ਤੇਦਾਰ ਆਏ, ਆ ਕੇ ਕਹਿੰਦੇ ਵੀ ਜੇ ਤੇਰਾ ਡੈਡੀ ਨਹੀਂ ਮੰਨਦਾ ਗਾ ਤੇ ਵੀ ਤੂੰ ਰਹਿਣ ਦੇ।